ਸਤਿ ਸ਼੍ਰੀ ਅਕਾਲ, Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਤੁਹਾਡੇ ਲਈ ਸਾਰੇ ਆਫਰ ਪ੍ਰਾਈਸ ਤੇ ਲੈ ਕੇ ਆਏ, ਕਿਉਂਕਿ ਆਪਣੇ ਕੋਲੇ ਟੁੱਟਵੇਂ ਟੁੱਟਵੇਂ ਪੀਸ ਪਏ ਨੇ। ਜਿਹੜੀਆਂ ਮੇਰੀਆਂ ਭੈਣਾਂ ਨੇ ਫਾਇਦਾ ਲੈਣਾ ਗਾ, ਜਲਦੀ ਜਲਦੀ ਆਪਣੇ ਨਾਲ ਜੁੜ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਕਨਫਰਮ ਕਰ ਸਕਦੇ ਹੋਗੇ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਵੀਡੀਓ ਪੂਰੀ ਦੇਖਿਆ ਕਰੋ, ਸਕਿਪ ਨਾ ਕਰਕੇ ਜਾਇਓ। ਆਪਾਂ ਰੇਟ ਆ ਜਿਹੜਾ ਵੀਡੀਓ ਦੇ ਨਾਲ ਹੀ ਦੱਸਦੇ ਹੁੰਦੇ ਆਂਗੇ। ਕੁਛ ਕੁ ਇਹਦੇ ਵਿੱਚ ਸੂਟ ਜਿਹੜੇ ਆਪਾਂ ਲਾਵਾਂਗੇ ਜਿਨ੍ਹਾਂ ਦੀ ਵੀਡੀਓ ਆਪਾਂ ਨਹੀਂ ਲਾਈ ਹੈਗੀ, ਕੁਛ ਕੁ ਸੂਟਾਂ ਦੀ ਲਾਈ ਹੋਈ ਹੈਗੀ। ਕੋਈ ਵੀ ਕਲਰ ਡਿਜ਼ਾਈਨ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਪਲੇਸ ਕਰ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਫਸਟ ਜਿਹੜੇ ਸੂਟ ਰਹਿਣ ਵਾਲੇ ਨੇ ਆਪਣੇ ਸ਼ਿਮਰ ਕਾਟਨ ਦੇ ਰਹਿਣ ਵਾਲੇ ਨੇ। ਤੁਹਾਨੂੰ ਸ਼ਿਮਰ ਕਾਟਨ ਦਾ ਦਿਖਾਵਾਂਗੇ, ਬਹੁਤ ਜ਼ਿਆਦਾ ਵਧੀਆ ਫੈਬਰਿਕ ਆ। ਜਿਵੇਂ ਹੁਣ ਤੋਂ ਲੈ ਕੇ 10ਵੀਂ 11ਵੇਂ ਮਹੀਨੇ ਤੋਂ ਤੱਕ ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਸਰਦੀਆਂ 'ਚ ਜ਼ਿਆਦਾ ਮੋਟਾ ਕੱਪੜਾ ਨਹੀਂ ਪਸੰਦ ਕਰਦੀਆਂ, ਉਹਨਾਂ ਲਈ ਵੀ ਇਹ ਬੈਸਟ ਹੈਗਾ, ਕਿਉਂਕਿ ਫੈਬਰਿਕ ਆ ਜਿਹੜਾ ਪੂਰਾ ਵਧੀਆ ਗਾ। ਬਾਕੀ ਤੁਸੀਂ ਸਾਨੂੰ ਕਿਸੇ ਵੀ ਕੋਨੇ ਤੋਂ ਬੈਠੇ ਸੂਟਾਂ ਲਈ ਆਰਡਰ ਦੇ ਸਕਦੇ ਹੋ, ਆਪਣੀ ਪਸੰਦੀਦੇ ਬੁਟੀਕ ਪੀਸ ਆ ਜਿਹੜੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਸੂਟ ਦਾ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ, ਵਿੱਚ ਗ੍ਰੇ ਦਾ ਫਰੰਟ ਤੇ ਬਾਰਡਰ ਆਊਗਾ, ਦੇਖ ਸਕਦੇ ਹੋਗੇ। ਸਾਰਾ ਸਿਮਰ ਕਾਟਨ ਦਾ ਸੂਟ ਰਹਿਣ ਵਾਲਾ, ਪਿਓਰ ਸ਼ਿਮਰ ਦਾ। ਚੁਭਣ ਬਿਲਕੁਲ ਨਹੀਂ ਹੋਊਗੀ, ਲਾਈਨਿੰਗ ਦੀ ਨੀਡ ਹੈ ਨਹੀਂ, ਤੁਹਾਡੀ ਚੁਆਇਸ ਹੋਊਗੀ, ਤੁਸੀਂ ਲਗਵਾ ਸਕਦੇ ਹੋਗੇ। ਪਿਓਰ ਲੀਜੀ ਬੀਜੀ ਦੀ ਇਹਦੇ ਨਾਲ ਜਿਹੜੀ ਰੱਖੀ ਹੋਈ ਆ, ਪਲੇਨ ਬਾਟਮ ਰੱਖੀ ਹੋਈ ਹੈਗੀ। ਫੈਬਰਿਕ ਜਿਹੜਾ ਬਾਟਮ ਦਾ ਲੱਗਿਆ ਹੋਇਆ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ ਹੈਗਾ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਪਿਓਰ ਮਸਲੀਨ ਦਾ ਰਹਿਣ ਵਾਲਾ ਗਾ। 1250 ਇਹਦਾ ਸੂਟ ਦਾ ਰੇਟ ਰਹਿਣ ਵਾਲਾ ਗਾ ਵਿਦ ਸ਼ਿਪਿੰਗ। ਦੋ ਸੂਟ ਲਵੋਗੇ ਤਾਂ ਤੁਹਾਨੂੰ ਆਫਰ ਪ੍ਰਾਈਸ ਮਿਲੂਗਾ ਇਹਦੇ ਤੇ। ਦੂਜਾ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਮਹਿੰਦੀ ਜਿਹਾ, ਫਸਟ ਕਲਰ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਇਹਦੇ ਵਿੱਚ ਮਹਿੰਦੀ ਜਿਹਾ। ਆਹ ਵਾਲੀ ਡਿਜ਼ਾਈਨਿੰਗ ਆ ਗਈ ਸੈਕੰਡ ਦੀ। ਪਿਓਰ ਸ਼ਿਮਰ ਕਾਟਨ ਦਾ ਸੂਟ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਇਹਦਾ ਫਰੰਟ ਆ ਰਿਹਾ ਹੈਗਾ, ਸਾਰਾ ਨੀਚੇ ਇਹਦਾ ਬਾਰਡਰ ਬਣਿਆ ਹੋਇਆ, ਚੈੱਕ ਕਰ ਸਕਦੇ ਹੋਗੇ। ਨਾਲ ਇਹਦੇ ਰਹਿਣ ਵਾਲਾ ਗਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਿਆਂ ਦੀ ਜਿਹੜੀ ਡਿਜ਼ਾਈਨਿੰਗ ਆ ਖੁੱਲ੍ਹੀ ਡੁੱਲੀ ਆ, ਖੁੱਲ੍ਹੇ ਡੁੱਲੇ ਦੁਪੱਟੇ ਮਿਲਣਗੇ। ਡਿਜ਼ਾਈਨਿੰਗ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਆਹ ਵਾਲੀ ਡਿਜ਼ਾਈਨਿੰਗ ਆ ਰਹੀ ਹੈ ਦੁਪੱਟੇ ਦੀ, ਆਪਾਂ ਤੁਹਾਨੂੰ ਪ੍ਰੋਪਰ ਖੋਲ੍ਹ ਕੇ ਦਿਖਾ ਦਿੰਨੇ ਆਂਗੇ। 1250 ਚ ਮਿਲਣਾ ਇਹ ਵਾਲਾ ਸੂਟ ਤੁਹਾਨੂੰ। ਕਿਸੇ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਦੋ ਕਲਰ ਆਪਣੇ ਕੋਲੇ ਪਏ ਨੇ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਸੈਕੰਡ ਆ ਗਿਆ ਆਪਣੇ ਕੋਲੇ ਬੁਟੀਕ ਪੀਸ। ਇਹਦੇ ਤੁਹਾਨੂੰ ਘੇਰੇ ਤੇ ਵਰਕ ਮਿਲੂਗਾ, ਆਹ ਵਾਲਾ ਘੇਰੇ ਤੇ ਵਰਕ ਰਹਿਣ ਵਾਲਾ। ਇਹਦੇ ਨਾਲ ਤੁਹਾਨੂੰ ਬਾਟਮ ਤੇ ਬਾਜੂ ਤੇ ਵਰਕ ਮਿਲਣਾ ਗਾ।
ਆਪਾਂ ਦਿਖਾ ਦਿੰਨੇ ਆਂਗੇ ਸਾਰਾ ਤੁਹਾਨੂੰ ਖੋਲ ਕੇ। ਕਾਟਨ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਲੱਗੀ ਹੋਈ ਹੈਗੀ ਇਹਨੂੰ। ਇਹਨੂੰ ਲਾਈਨਿੰਗ ਦੀ ਬਿਲਕੁਲ ਨੀਡ ਨਹੀਂ ਹੈਗੀ, ਜਿੱਦਾਂ ਤੁਸੀਂ ਮਰਜ਼ੀ ਇਦਾਂ ਹੀ ਸਟਿਚ ਕਰ ਲਿਓ ਵਿਦਆਊਟ ਲਾਈਨਿੰਗ। ਜਿਵੇਂ ਹੁਣ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਬਹੁਤ ਵਧੀਆ ਪੀਸ ਆ ਜਿਹੜਾ ਬਣ ਕੇ ਤਿਆਰ ਹੋਊਗਾ। ਆ ਬਾਟਮ ਤੇ ਵਰਕ ਆ ਗਿਆ, ਬਾਜੂ ਤੇ ਕਰ ਸਕਦੇ ਹੋਗੇ ਤੇ ਆ ਬਾਟਮ ਤੇ ਆ ਗਿਆ। ਮੂਹਰੀ ਦੇ ਪੌਂਚਿਆਂ ਤੇ ਆਜੂ, ਨੀਚੇ ਬਾਜੂ ਤੇ ਆਜੂਗਾ। ਡਿਜ਼ਾਈਨਿੰਗ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਥ੍ਰੈਡ ਦਾ ਕੰਮ ਕੀਤਾ ਹੋਇਆ, ਮਸ਼ੀਨੀ ਵਰਕ ਹੈਗਾ। ਨਾਲ ਇਹਦੇ ਰੱਖਿਆ ਹੋਇਆ ਟਾਈ ਡਾਈ ਦੁਪੱਟਾ। ਆਹ ਵਾਲਾ ਦੁਪੱਟਾ ਰਹਿਣ ਵਾਲਾ ਟਾਈ ਡਾਈ। 1650 ਇਹਦਾ ਸੂਟ ਦਾ ਰੇਟ ਰਹਿਣ ਵਾਲਾ ਗਾ। 1650 ਚ ਮਿਲਣਾ ਤੁਹਾਨੂੰ ਇਹ ਸੂਟ, ਬਹੁਤ ਜ਼ਿਆਦਾ ਵਧੀਆ ਕਾਟਨ ਆ ਗਈ। ਨੈਕਸਟ ਆਪਣੇ ਕੋਲੇ ਆ ਗਏ, ਇਹਨਾਂ ਦੀ ਆਪਾਂ ਵੀਡੀਓ ਨਹੀਂ ਲਾਈ ਸੀਗੀ, ਇਹ ਆਪਣੇ ਕੋਲੇ ਪੀਸ ਵੀ ਦੋ ਹੀ ਬਚੇ ਨੇ। ਕਾਟਨ ਆ ਗਈ, ਕਾਟਨ ਦੇ ਨਾਲ ਤੁਹਾਨੂੰ ਲੈਸ ਵਰਕ ਮਿਲਣਾ ਸਾਰਾ। ਇਹ ਵੱਡੇ ਪਨੇ 'ਚ ਕਾਟਨ ਆ ਗਈ। ਸਾਰਾ ਆਪਾਂ ਤੁਹਾਨੂੰ ਪੂਰੀ ਫੁੱਲ ਡਿਟੇਲ ਦਵਾਂਗੇ ਜਿੰਨਾ ਆਪਣਾ ਕੰਮ ਹੋਊਗਾ। ਨਾਲ ਇਹਦੇ ਔਰਗੈਂਜਾ ਦੀ ਜਿਹੜੀ ਲੈਸ ਲੱਗੀ ਹੋਈ ਆ ਘੇਰੇ ਤੇ, ਆਹ ਵਾਲੀ ਔਰਗੈਂਜਾ ਦੀ ਲੈਸ ਘੇਰੇ ਤੇ ਵਰਕ ਵਾਲੀ ਲੱਗੀ ਹੋਈ ਹੈਗੀ, ਚੈੱਕ ਕਰ ਸਕਦੇ ਹੋ। ਇਹਦਾ ਸੂਟ ਦਾ ਰੇਟ 850 ਰੁਪਈਆ ਰਹਿਣ ਵਾਲਾ। ਆਹ ਵਾਲੀਆਂ ਦੋ ਲੈਸਾਂ ਇਹਦੀਆਂ ਪੈਨਲ ਦੀ ਤਰ੍ਹਾਂ ਲਾਈਆਂ ਹੋਈਆਂ ਨੇ। ਨਾਲ ਇਹਦੇ ਟਾਈ ਡਾਈ ਦਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਆ ਗਿਆ, ਦੁਪੱਟੇ ਤੇ ਤੁਹਾਨੂੰ ਲੈਸ ਮਿਲਣੀ ਆ। ਇਹਦੇ ਸ਼ਿਪਿੰਗ ਚਾਰਜ ਹੋਣਗੇ ਤੁਹਾਡੇ ਐਕਸਟਰਾ ਹੋਣਗੇ 850 ਚੋਂ, 850 ਚ ਮਿਲਣਾ ਇਹ ਵਾਲਾ ਸੂਟ ਤੁਹਾਨੂੰ। ਟਾਈ ਡਾਈ ਦੁਪੱਟਾ ਮਿਲੂਗਾ ਨਾਲ, ਪਿਓਰ ਦੀ ਤਰ੍ਹਾਂ ਦੁਪੱਟਾ ਗਾ। ਦੁਪੱਟੇ ਦਾ ਐਡਾ ਇੱਦਾਂ ਨਹੀਂ ਹੈਗਾ ਵੀ ਇਹ ਵਧੀਆ ਨਹੀਂ ਹੈਗਾ, ਸੈਮੀ ਦਾ ਗਾ, ਪਰ ਸੈਮੀ ਨਾਲੋਂ ਬਹੁਤ ਜ਼ਿਆਦਾ ਵਧੀਆ ਹਾਈ ਕੁਆਲਿਟੀ ਦਾ ਦੁਪੱਟਾ ਲੱਗਿਆ ਹੋਇਆ। ਹਲਕਾ ਜਿਹਾ ਦੁਪੱਟਾ ਨਹੀਂ ਹੈਗਾ, ਨਾਲ ਵਾਈਟ ਲੈਸ ਮਿਲਣੀ ਆ। ਇਹਦੇ ਵਿੱਚ ਦੋ ਡਿਜ਼ਾਈਨ ਨੇ ਆਪਣੇ ਕੋਲੇ, ਅਲੱਗ-ਅਲੱਗ ਡਿਜ਼ਾਈਨਾਂ ਦੇ ਤੁਹਾਨੂੰ ਦੋ ਸੂਟ ਮਿਲਣੇ ਨੇ। ਨੈਕਸਟ ਇੱਕ ਕਲਰ ਇਹਦੇ ਵਿੱਚ ਆਪਣੇ ਕੋਲੇ ਆਹ ਵਾਲਾ ਆ ਗਿਆ। ਇਹਦੇ ਵੀ ਤੁਹਾਨੂੰ ਨਾਲ ਔਰਗੈਂਜਾ ਦੀ ਲੈਸ ਮਿਲਣੀ ਆ ਲੱਗੀ ਹੋਈ, ਨਾਲ ਦੋ ਪੈਨਲ ਜਾਣਗੇ ਤੇ ਟਾਈ ਡਾਈ ਦਾ ਉਦਾਂ ਹੀ ਦੁਪੱਟਾ ਰੈਡੀ ਮਿਲੂਗਾ। ਦੇਖ ਸਕਦੇ ਹੋ, ਆਹ ਵਾਲਾ ਦੁਪੱਟਾ ਗਾ ਇਹਦਾ। ਕਿਸੇ ਵੀ ਮੇਰੀ ਭੈਣ ਨੂੰ ਕਲਰ। ਇਹ ਸੀ ਅੱਜ ਵਾਲੇ ਆਪਣੇ ਸੂਟ ਜਿਹੜੇ ਆਪਾਂ ਡਿਸਕਾਊਂਟ ਪ੍ਰਾਈਸ ਤੇ ਸਾਰੇ ਲਾਏ ਨੇ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਆਪਾਂ ਸਟਾਕ ਆ ਜਿਹੜਾ ਸਾਰਾ ਕਲੀਅਰ ਕਰਨਾਗਾ। ਜਿਹੜੀਆਂ ਵੀ ਮੇਰੇ ਭੈਣਾਂ ਨੂੰ ਕਲਰ ਡਿਜ਼ਾਈਨ ਇਹਨਾਂ ਦੇ ਵਿੱਚੋਂ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਪਸੰਦ ਆਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ, ਤਦ ਤੱਕ ਲਈ ਧੰਨਵਾਦ।